ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ ਜੀ ਤੂੜੀ ਦੇ ਜਿਹੜੇ ਰੇਟ ਚੱਲ ਰਹੇ ਨੇ, ਕਿੱਥੇ ਤੱਕ ਚੱਲੀ ਜਾਂਦੇ ਨੇ। ਇਸ ਵਾਰ ਜਿਹੜੇ ਤੂੜੀ ਦਾ ਬਹੁਤ ਮੰਦਾ ਦੇਖਣ ਨੂੰ ਮਿਲਿਆ ਅਤੇ ਲਗਭਗ ਦੋ ਤਿੰਨ ਸੌ ਦੇ ਲਗਭਗ ਜਿਹੜੀ ਤੂੜੀ ਵਿਕ ਰਹੀ ਆ ਹਰੇਕ ਏਰੀਏ ਦੇ ਵਿੱਚ ਲਗਭਗ, ਅਤੇ ਜਿੱਥੇ ਡੇਅਰੀ ਫਾਰਮ ਨੇ ਉੱਥੇ ਥੋੜ੍ਹੀ ਜਿਹੀ ਤੂੜੀ ਦਾ ਰੇਟ ਹੈਗਾ ਵੱਧ, ਅਤੇ ਨਹੀਂ ਲਗਭਗ ਦੋ ਸੌ ਤੋਂ ਲੈ ਕੇ ਡੇਢ ਤਿੰਨ ਸੌ ਤੱਕ ਜਿਹੜੀ ਤੂੜੀ ਵਿਕ ਰਹੀ ਆ। ਆਪਾਂ ਵੱਖ ਵੱਖ ਏਰੀਆ ਦੇ ਜਿਹੜੇ ਰੇਟ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ ਅਤੇ ਕਿਹੜੇ ਕਿਹੜੇ ਏਰੀਏ 'ਚ ਕਿੰਨਾ ਕੁ ਰੇਟ ਚੱਲ ਰਿਹਾ ਜਿਹੜਾ। ਅਤੇ ਇਸ ਵਾਰ ਜਿਹੜਾ ਅੱਗੇ ਕਣਕ ਦੀ ਜਿਹੜੀ ਵਾਢੀ ਆ ਰਹੀ ਆ, ਤੂੜੀ ਦਾ ਜਿਹੜਾ ਸੀਜ਼ਨ ਲੱਗਣਾ ਅਤੇ ਉਹ ਪਿਛਲੀ ਵਾਰ ਨਾਲੋਂ ਵੀ ਮੰਦੇ ਰਹਿਣ ਦੇ ਆਸਾਰ ਨੇ, ਕਿਉਂਕਿ ਤੂੜੀ ਦਾ ਇਸ ਵਾਰ ਰੇਟ ਬਿਲਕੁਲ ਵੀ ਨਹੀਂ ਮਿਲਿਆ। ਵੀਡੀਓ ਸ਼ੁਰੂ ਕਰਦੇ ਹਾਂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਵੀਡੀਓ ਤੋਂ ਆਪਾਂ ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਜੀ ਤਰਨ ਤਾਰਨ ਦੀ। ਜਿਹੜੇ ਤਰਨ ਤਾਰਨ ਦੇ ਏਰੀਏ ਦੇ ਵਿੱਚ ਜਿਹੜੀ ਤੂੜੀ ਵਿਕ ਰਹੀ ਹੈ, ਤਿੰਨ ਸੌ ਤੋਂ ਲੈ ਕੇ ਤਿੰਨ ਸੌ ਤੀਹ ਕੁ ਰੁਪਏ ਤੱਕ ਜਿਹੜੀ ਤੂੜੀ ਵਿਕ ਰਹੀ ਹੈ। ਅਤੇ ਅੱਗੇ ਕਪੂਰਥਲਾ ਜਿਹੜਾ ਤੂ ਕਪੂਰਥਲੇ ਏਰੀਏ ਦੇ ਵਿੱਚ ਜਿਹੜੀ ਤੂੜੀ ਵਿਕ ਰਹੀ ਹੈ ਜੀ, ਦੋ ਸੌ ਨੱਬੇ ਤੋਂ ਲੈ ਕੇ ਤਿੰਨ ਸੌ ਚਾਲੀ ਕੁ ਰੁਪਏ ਤੱਕ ਜਿਹੜੀ ਤੂੜੀ ਵਿਕੀ ਜਾਂਦੀ ਹੈ। ਅਤੇ ਸ੍ਰੀ ਅੰਮ੍ਰਿਤਸਰ ਸਾਹਿਬ ਜਿੱਥੇ ਤੂੜੀ ਦਾ ਰੇਟ ਰਿਹਾ ਜੀ ਤਿੰਨ ਸੌ ਤੀਹ ਕੁ ਰੁਪਏ ਜਿਹੜਾ ਤੂੜੀ ਦਾ ਰੇਟ ਆ। ਲੁਧਿਆਣਾ ਏਰੀਏ 'ਚ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਏ ਤੱਕ ਜਿਹੜਾ ਤੂੜੀ ਦਾ ਰੇਟ ਵਿਕ ਰਿਹਾ, ਕਿਉਂਕਿ ਫਾਰਮ ਜਿਹੜੇ ਹੈਗੇ ਨੇ ਜ਼ਿਆਦਾ ਪਸ਼ੂਆਂ ਦੇ। ਅਤੇ ਅੱਗੇ ਕੋਟਕਪੂਰਾ ਮੰਡੀ ਜਿਹੜੀ ਵਿਕ ਰਹੀ ਹੈ ਜੀ ਤੂੜੀ ਤਿੰਨ ਸੌ ਤੋਂ ਲੈ ਕੇ ਸਾਢੇ ਕੁ ਤਿੰਨ ਸੌ ਰੁਪਏ ਤੱਕ। ਅਤੇ ਬਰਨਾਲਾ ਏਰੀਏ 'ਚ ਤੂੜੀ ਵਿਕ ਰਹੀ ਹੈ ਜੀ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਤੱਕ। ਅਤੇ ਇਹ ਸਨ ਕੁਝ ਮੰਡੀਆਂ ਦੇ ਰੇ ਸੋਰੀ ਏਰੀਆ ਦੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਸਾਂਝੇ ਕਰੇ ਨੇ। ਇਹ ਏਰੀਆ ਦੇ ਰੇਟ ਨੇ, ਮੰਡੀਆਂ ਦੇ ਰੇਟ ਤੁਹਾਨੂੰ ਨਹੀਂ ਦੱਸਿਆ ਆਪਾਂ, ਇਹ ਪਿੰਡਾਂ ਦੇ ਰੇਟ ਨੇ। ਅਤੇ ਇਹ ਰੇਟ ਸੀ ਜਿਹੜੇ ਤੁਹਾਨੂੰ ਨਾਲ ਸਾਂਝੇ ਕੀਤੇ ਨੇ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਆਪਾਂ ਡੇਲੀ ਡੇਲੀ ਜਿਹੜੀ ਅਪਡੇਟ ਲੈ ਕੇ ਆਉਂਦੇ ਹਾਜ਼ਰ ਹੋਵਾਂਗੇ। ਕੱਲ੍ਹ ਨੂੰ ਨਵੀਂ ਅਪਡੇਟ ਨਾਲ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।